ਅਸਲਾਮ ਵਾਲੇਕੁਮ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਸਾਰੇ ਦੋਸਤ ਵੀਰ ਭਰਾ ਖੈਰੀਅਤ ਨਾਲ ਹੋਣਗੇ। ਦੋਸਤੋ, Ravidas ji ਭਗਤ ਨੇ ਜਾਂ ਗੁਰੂ ਨੇ ਜਾਂ ਸਤਿਗੁਰੂ ਨੇ? ਗੁਰਬਾਣੀ ਦੇ ਅੰਦਰ, ਗੁਰੂ ਗ੍ਰੰਥ ਸਾਹਿਬ ਦੇ ਅੰਦਰ ਉਹਨਾਂ ਦਾ ਬਾਣੀ ਦਾ ਇੱਕ ਪਾਠ ਸ਼ਾਮਲ ਹੈ। ਤੇ ਕੁਛ ਲੋਕ ਕਹਿੰਦੇ ਨੇ ਕਿ ਉਹ ਭਗਤ ਨੇ, ਕੁਛ ਲੋਕ ਉਹ ਕਹਿੰਦੇ ਨੇ ਸਤਿਗੁਰੂ ਹੈ, ਕੁਛ ਲੋਕ ਉਹ ਕਹਿੰਦੇ ਨੇ ਕਿ ਉਹ ਗੁਰੂ ਨੇ। ਬਹੁਤ ਸਾਰੀਆਂ ਆਪਾਂ ਵੀਡੀਓ ਦੇਖ ਚੁੱਕੇ ਹਾਂ, ਕੋਈ ਸੋਲਿਡ ਆਪਾਂ ਨੂੰ ਰੀਜ਼ਨ ਨਹੀਂ ਮਿਲੀ ਜਾਂ ਕੋਈ ਸੋਲਿਡ ਆਨਸਰ ਨਹੀਂ ਮਿਲਿਆ। ਅੱਜ ਦੀ ਵੀਡੀਓ ਦੇ ਵਿੱਚ ਇੱਕ ਬਹੁਤ ਪਿਆਰੇ ਸਿੱਖ ਭਾਈ ਨੇ, ਉਹ ਬਹੁਤ ਹੀ ਤਹੱਮਲ ਦੇ ਨਾਲ ਬਹੁਤ ਹੀ ਪਿਆਰਾ ਜਵਾਬ ਦੇ ਰਹੇ ਨੇ। ਆਪਾਂ ਇਸ ਵੀਡੀਓ ਦੇ ਵਿੱਚ ਉਹਨਾਂ ਦਾ ਜਵਾਬ ਸੁਣਨੇ ਹਾਂ ਕਿ Ravidas ji ਭਗਤ ਨੇ ਜਾਂ ਗੁਰੂ ਨੇ ਜਾਂ ਸਤਿਗੁਰੂ ਨੇ। ਹੁਣ ਵੀਡੀਓ ਦਾ ਆਗਾਜ਼ ਕਰਨੇ ਹਾਂ। ਉਮੀਦ ਕਰਨੇ ਹਾਂ ਦੋਸਤੋ, ਅੱਜ ਆਪਾਂ ਨੂੰ ਜਵਾਬ ਜ਼ਰੂਰ ਮਿਲੇਗਾ।
ਹਾਂਜੀ ਪਿਆਰਿਓ, ਸਤਿ ਸ਼੍ਰੀ ਅਕਾਲ ਸੁਣਨ ਵਾਲਿਆਂ ਨੂੰ, ਦੇਖਣ ਵਾਲਿਆਂ ਨੂੰ ਜੀ। ਉਮੀਦ ਕਰਦਾ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸੋ ਬਹੁਤ ਲੰਮੇ ਸਮੇਂ ਬਾਅਦ ਅੱਜ ਮੈਂ ਇੱਕ ਵਾਰ ਫੇਰ ਤੁਹਾਡੇ ਨਾਲ ਕੁਝ ਵਿਚਾਰਾਂ ਕਰਨ ਲਈ ਰੂਬਰੂ ਹੋਇਆ ਜੀ। ਰੁਝੇਵਿਆਂ ਕਰਕੇ ਸਮਾਂ ਨਹੀਂ ਮਿਲਦਾ ਵੀ ਵੀਡੀਓ ਬਣਾਉਣ ਦਾ, ਕੋਈ ਵਿਚਾਰ ਕਰਨ ਦਾ, ਤੇ ਪਰ ਮੈਂ ਕਈ ਦਿਨਾਂ ਤੋਂ ਦੇਖ ਰਿਹਾ ਇੱਕ ਵਿਸ਼ਾ ਬੜਾ ਉਭਾਰਿਆ ਜਾ ਰਿਹਾ ਹੈ ਬਾਰ-ਬਾਰ, ਸੋਸ਼ਲ ਮੀਡੀਆ ਤੇ ਵੀਡੀਓ ਸਾਹਮਣੇ ਆ ਰਹੀਆਂ ਨੇ ਸਤਿਗੁਰੂ ਰਵਿਦਾਸ ਮਹਾਰਾਜ ਪ੍ਰਤੀ ਭਗਤ ਤੇ ਗੁਰੂ ਅੱਖਰ ਨੂੰ ਲੈ ਕੇ, ਲਫ਼ਜ਼ ਨੂੰ ਲੈ ਕੇ, ਕਿ ਭਗਤ ਹੈ ਜਾਂ ਗੁਰੂ ਨੇ ਜਾਂ ਸਤਿਗੁਰੂ ਨੇ। ਵੈਸੇ ਤੇ ਇਸ ਟੌਪਿਕ ਤੇ, ਇਸ ਵਿਸ਼ੇ ਤੇ ਮੈਂ ਕਈ ਵਾਰ ਆਪਣੇ ਚੈਨਲ ਤੇ ਵੀਡੀਓਸ ਪਾ ਚੁੱਕਾ, ਸਟੇਜਾਂ ਤੇ ਵੀ ਗੱਲ ਕਰ ਚੁੱਕਿਆ ਖੁੱਲ੍ਹ ਕੇ। ਜਦੋਂ ਵੀ ਜਿੱਥੇ ਵੀ ਮੌਕਾ ਮਿਲਦਾ ਇਸ ਟੌਪਿਕ ਤੇ ਆਪਾਂ ਖੁੱਲ੍ਹ ਕੇ ਵਿਚਾਰ ਕੀਤੀ ਹੈ ਆਲਰੇਡੀ। ਪਰ ਫਿਰ ਵੀ ਮੈਂ ਵੈਸੇ ਗੱਲ ਤੇ ਨਹੀਂ ਕਰਨੀ ਚਾਹੁੰਦਾ ਸੀ ਇਸ ਟੌਪਿਕ ਤੇ, ਕਿਉਂਕਿ ਜਾਂ ਆਲਰੇਡੀ ਕਰ ਚੁੱਕੇ ਹਾਂ, ਪਰ ਫਿਰ ਵੀ ਬਾਰ-ਬਾਰ ਇੱਕ ਦੋ ਵੀਡੀਓਸ ਮੇਰੇ ਸਾਹਮਣੇ ਆਈਆਂ ਜਿਨ੍ਹਾਂ ਨੂੰ ਸੁਣ ਕੇ ਮੈਨੂੰ ਇਹ ਲੱਗਾ ਕਿ ਇੱਕ ਮੈਸੇਜ ਦੇ ਤੌਰ ਤੇ ਥੋੜ੍ਹੀ ਜਿਹੀ ਗੱਲ ਕੀਤੀ ਜਾਵੇ। ਇੱਕ ਤੇ ਵੀਡੀਓ ਦੇਖੀ ਮੈਂ, ਇੱਕ ਪੱਤਰਕਾਰ ਨੇ, ਮੱਕੜ, ਪੂਰਾ ਨਾਮ ਤੇ ਮੈਨੂੰ ਉਹਨਾਂ ਦਾ ਯਾਦ ਨਹੀਂ, ਮੱਕੜ ਉਹਨਾਂ ਦੇ ਪਿੱਛੇ ਲੱਗਦਾ ਹੈ ਸਰਦਾਰ ਨੇ, ਉਹ ਕਿਸੇ ਵਿਦਵਾਨ ਦੇ ਨਾਲ ਆਪਣੀ Interview ਕਰ ਰਹੇ ਨੇ, ਉਹਦੇ ਨਾਲ ਚਰਚਾ ਕਰ ਰਹੇ ਨੇ, ਉਹ ਇਸ ਟੌਪਿਕ ਤੇ ਗੱਲ ਕਰ ਰਹੇ ਨੇ।
ਹਾਂ, ਮੱਕੜ ਜੀ, SMTV।
ਤੇ ਇੱਕ ਮੈਂ ਦੇਖੀ baba banta, ਕਈ ਵਾਰ ਤੇ ਉਹਨਾਂ ਦੀ ਵਿਚਾਰ ਦਾ ਨਾ ਕੋਈ ਮੂੰਹ ਹੁੰਦਾ ਹੈ ਨਾ ਕੋਈ ਸਿਰਾ ਹੁੰਦਾ ਹੈ, ਮੂੰਹ ਮੱਥਾ ਹੁੰਦਾ ਹੀ ਨਹੀਂ ਉਹਨਾਂ ਦੀ ਕਿਸੇ ਗੱਲ ਦਾ। ਪਿੱਛੇ ਜਿਹੇ ਵੀ ਉਹਨੇ ਗੁਰੂ ਗੋਬਿੰਦ ਸਿੰਘ ਉਹਨਾਂ ਦੇ ਪ੍ਰਥਾਇਕ ਵਿਵਾਦਿਤ ਬਿਆਨ ਦਿੱਤਾ ਸੀ ਕਿ ਬੇਗਾਨੇ ਪੁੱਤ ਇਸ ਤਰ੍ਹਾਂ ਤਾੜੀ ਮਾਰ ਕੇ ਨਹੀਂ ਜਾਣ ਦਿੰਦੇ। ਕਈ ਵਾਰ ਤੇ ਉਹ ਗੱਲ ਜਦੋਂ ਕਰਦੇ ਨੇ ਨਾ ਵੀ ਇਸ ਤਰ੍ਹਾਂ ਹੁੰਦਾ ਵੀ ਇਹ ਗੱਲ ਦਾ ਕੋਈ ਲੜ ਸਿਰਾ ਹੈ baba banta. ਖੈਰ, ਇਹਨਾਂ ਵਿਦਵਾਨ ਜੋ ਨੇ ਨਾ, ਆਪਾਂ ਕਿਸੇ ਦੀਆਂ ਗੱਲਾਂ 'ਚ ਨਹੀਂ ਆਉਣਾ, ਕਿਉਂਕਿ ਇਹ ਜਿਹੜੇ ਬਾਬਾ ਬੰਤਾ ਸਿੰਘ ਵਰਗੇ ਵਿਦਵਾਨ ਨੇ ਜਾਂ ਇੱਦਾਂ ਦੇ ਰਾਈਟਰ ਹੋਏ ਨੇ ਨਾ, ਇਹਨਾਂ ਦੀ ਹੀ ਕਰਨੀ ਦਾ ਆ ਸਿੱਟਾ ਹੈ ਜੋ ਅੱਜ ਨਾ ਸਿੱਖ ਸਮਾਜ ਦਾ ਜਾਂ ਸਿੱਖ ਰਿਲੀਜੀਅਸ ਦਾ ਜੋ ਹਾਲ ਹੋ ਚੁੱਕਾ ਹੈ ਨਾ, ਵੀ ਇੱਕ ਪਰਿਵਾਰ, ਸਾਰਾ ਇੱਕ ਪਰਿਵਾਰ ਹੀ ਹੈ, ਆਪਾਂ ਸਾਰੇ ਇੱਕ ਪਰਿਵਾਰ ਹਾਂ। ਇੱਕ ਪਰਿਵਾਰ ਵੀ ਇਕੱਠਾ ਹੋ ਕੇ ਜੋ ਨਹੀਂ ਬੈਠ ਰਿਹਾ ਨਾ ਜਾਂ ਨਹੀਂ ਬਹਿ ਸਕਦਾ, ਤਾਂ ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਇਹਨਾਂ ਅਖੌਤੀ ਵਿਦਵਾਨਾਂ ਦੀ ਵਜ੍ਹਾ ਕਰਕੇ ਹੈ, ਰਾਈਟਰਾਂ ਦੀ ਵਜ੍ਹਾ ਕਰਕੇ ਹੈ। ਕਿਉਂ? ਕਿਉਂਕਿ ਇਹਨਾਂ ਨੇ ਗੁਰਮਤਿ ਦਾ ਸਹੀ ਤਰੀਕੇ ਨਾਲ ਪ੍ਰਚਾਰ ਨਹੀਂ ਕੀਤਾ, ਗੁਰਬਾਣੀ ਦੇ ਫਲਸਫੇ ਨੂੰ ਨਹੀਂ ਸਮਝਿਆ ਹੀ ਨਹੀਂ, ਇਹਨੇ ਇਹ ਦੇਖਿਆ ਹੀ ਨਹੀਂ ਕਿ ਗੁਰੂ ਨਾਨਕ ਪਾਤਸ਼ਾਹ ਜਿਸ ਮਾਰਗ ਤੇ ਚੱਲੇ ਹੋਏ ਨੇ ਇਹ ਮਾਰਗ ਕੀ ਹੈ, ਇਹ ਕਿੱਥੋਂ ਚੱਲਿਆ ਮਾਰਗ, ਇਹ ਜਿਹੜੀ ਇੱਕ ਝਰਨਾ ਵਗ ਰਿਹਾ ਨਾ ਸਿੱਖੀ ਦਾ ਜਾਂ ਗੁਰਮਤਿ ਦਾ, ਇਹ ਝਰਨਾ ਨਿਕਲਿਆ ਕਿੱਥੋਂ ਹੈ। ਇਹਨੇ ਇਸ ਗੱਲ ਨੂੰ ਦੇਖਿਆ ਹੀ ਨਹੀਂ ਕਿ ਸਤਿਗੁਰ ਕਬੀਰ ਜਾਂ ਸਤਿਗੁਰ ਰਵਿਦਾਸ ਮਹਾਰਾਜ ਇਹ ਝਰਨਾ ਪੈਦਾ ਕਰਨ ਵਾਲੇ ਨੇ, ਉਹਨਾਂ ਤੋਂ ਇਹ ਸਾਰਾ ਮਾਰਗ ਚੱਲਿਆ ਹੈ। ਪਰ ਖੈਰ, ਇਹ ਜਿਸ ਤਰ੍ਹਾਂ ਕਹਿੰਦੇ ਨੇ ਨਾ ਵਿਦਵਾਨ ਵੀ ਮੈਂ ਨਾ ਮਾਨੂ, ਇਹਨਾਂ ਨੇ ਤੇ ਕਸਮ ਖਾ ਲਈ ਹੈ ਕਿ ਅਸੀਂ ਇਸ ਗੱਲ ਨੂੰ ਨਹੀਂ ਮੰਨਣਾ, ਕਿਉਂਕਿ ਇਹਨੇ ਜੋ ਧਰਮ ਦਾ ਅਸਲ ਮੂਲ ਹੈ ਉਸ ਨੂੰ ਨਹੀਂ ਸਮਝਿਆ। ਉਹ ਸਤਿਗੁਰ ਰਵਿਦਾਸ ਮਹਾਰਾਜ ਦਾ ਇੱਕ ਬਹੁਤ ਸੋਹਣਾ ਵਾਕ ਹੈ, ਕਹਿੰਦੇ ਨੇ ਕਿ ਕੂਪ ਭਰਿਓ ਜੈਸੇ ਦਾਦਰਾ, ਕਛ ਦੇਸ ਵਿਦੇਸ ਨਾ ਬੂਝ। ਉਹੀ ਹਾਲ ਇਹਨਾਂ ਵਿਦਵਾਨਾਂ ਦਾ ਹੈ। ਉਹ ਖੂਹ ਦੇ ਡੱਡੂ ਨੂੰ ਜਿਸ ਤਰ੍ਹਾਂ ਖੂਹ ਤੋਂ ਬਾਹਰਲੀ ਦੁਨੀਆ ਦਾ ਕੋਈ ਗਿਆਨ ਨਹੀਂ, ਉਹ ਜਿੰਨੇ ਕੁ ਜਗ੍ਹਾ ਵਿੱਚ ਬੈਠਾ ਹੈ ਉਹੀ ਉਹਦੇ ਲਈ ਸੰਸਾਰ ਹੈ। ਇਹਨਾਂ ਵਿਦਵਾਨਾਂ ਦਾ ਵੀ ਇਹੀ ਹਾਲ ਹੈ। ਵਿਸ਼ਾਲਤਾ ਨੂੰ ਤੇ ਇਹਨੇ ਅਪਣਾਉਣਾ ਨਹੀਂ। ਜਿਸ ਤਰ੍ਹਾਂ ਇੱਕ ਖੜਿਆ ਹੋਇਆ ਪਾਣੀ ਮੁਸ਼ਕ ਮਾਰਨ ਲੱਗ ਪੈਂਦਾ, ਇਸੇ ਤਰ੍ਹਾਂ ਇਹਨਾਂ ਦੀ ਸੋਚ ਵੀ ਇੱਕ ਜਗ੍ਹਾ ਤੇ ਖੜ ਗਈ ਹੈ, ਉਹ ਤੋਂ ਅੱਗੇ ਇਹ ਨਾ ਦੇਖਣਾ ਚਾਹੁੰਦੇ ਨੇ ਨਾ ਸੁਣਨਾ ਚਾਹੁੰਦੇ ਨੇ। ਉਹ ਇਹ ਹਾਲ ਹੋ ਚੁੱਕਾ ਹੈ। ਸੱਚ ਨੂੰ, ਇਹ ਸੱਚਾਈ ਨੂੰ ਅੱਖੋਂ ਪਰੋਖੇ ਕਰ ਰਹੇ ਨੇ ਜਾਣ ਬੁੱਝ ਕੇ। ਹਾਲਾਂਕਿ ਬਾਣੀ ਵਿੱਚ ਜਗ੍ਹਾ ਤੇ ਜਗ੍ਹਾ ਜਗ੍ਹਾ ਹਰ ਇੱਕ ਚੀਜ਼ ਕਲੀਅਰ ਕੀਤੀ ਹੈ ਗੁਰੂ ਸਾਹਿਬਾਨਾਂ ਨੇ ਕਿ ਜਿਹੜਾ ਇਹ ਰਸਤਾ ਅਸੀਂ ਲੈ ਕੇ ਚੱਲੇ ਹਾਂ, ਇਹ ਤਾਂ ਮਿਲਿਆ ਹੀ ਸਾਨੂੰ ਇਹਨਾਂ ਸੰਤਾਂ ਮਹਾਪੁਰਸ਼ਾਂ ਤੋਂ ਹੈ। ਸੰਤਾਂ ਮਹਾਪੁਰਸ਼ਾਂ ਦੀ ਬਾਰ-ਬਾਰ ਇੰਨੀ ਵਡਿਆਈ ਆ ਰਹੀ ਹੈ, ਕਈ ਵਾਰ ਤੇ ਸਿੱਧਾ ਨਾਮ ਲੈ ਕੇ ਵੀ ਆ ਰਹੀ ਹੈ।
ਹਾਂ, ਸਹੀ ਗੱਲ।
ਸਤਿਗੁਰ ਕਬੀਰ, ਸਤਿਗੁਰ ਰਵਿਦਾਸ, ਉਹਨਾਂ ਦਾ ਇਹਨਾਂ ਦਾ ਸਿੱਧਾ ਨਾਮ ਲੈ ਕੇ ਵੀ ਵਡਿਆਈ ਆ ਰਹੀ ਹੈ। ਖੈਰ, ਇਹ ਮੈਂ ਪੰਕਤੀਆਂ, ਇਹ ਗੱਲਾਂ ਮੈਂ ਬਹੁਤ ਵਾਰੀ ਆਲਰੇਡੀ ਕਰ ਚੁੱਕਾ, ਤੁਸੀਂ ਪੁਰਾਣੀਆਂ ਵੀਡੀਓਜ਼ ਵੀ ਦੇਖ ਸਕਦੇ ਹੋ। ਹੁਣ ਮੱਕੜ ਸਾਹਿਬ ਦੀ ਆਪਾਂ ਇੰਟਰਵਿਊ ਦੀ ਜੇ ਗੱਲ ਕਰੀਏ, ਉਹਦੇ ਵਿੱਚ ਉਹ ਵਿਦਵਾਨ ਨੂੰ ਪੁੱਛ ਰਹੇ ਨੇ ਬਈ ਗੁਰੂ ਰਵਿਦਾਸ ਨੂੰ ਭਗਤ ਕਹਿਣਾ ਚਾਹੀਦਾ ਹੈ ਜਾਂ ਗੁਰੂ ਕਹਿਣਾ ਚਾਹੀਦਾ ਹੈ, ਤੇ ਕੀ ਅੰਤਰ ਹੈ ਭਗਤ ਤੇ ਗੁਰੂ ਦੇ ਵਿੱਚ? ਹੱਦ ਹੋ ਗਈ। ਉਹ ਵਿਦਵਾਨ ਇਹ ਜਵਾਬ ਦੇ ਰਿਹਾ ਏ ਕਿ ਗੁਰੂ ਤੇ baba banta ਸਿੰਘ ਦਾ ਵੀ ਇਹੀ ਹੈ, ਉਹਦੀ ਵੀਡੀਓ ਇਹੀ ਕਹਿੰਦੀ ਹੈ। ਕਹਿੰਦੇ ਨੇ ਕਿ ਗੁਰੂ ਉਹ ਹੈ ਜਿਹੜਾ ਜੰਮਦਾ ਹੀ ਗੁਰੂ ਹੈ, ਜਿਹੜਾ ਪਿੱਛੋਂ ਮੁਕਤ ਸੀ, ਜਿਹੜਾ ਜਨਮ ਲੈਂਦੇ ਸਾਰੇ ਗੁਰੂ ਹੈ, ਉਹ ਗੁਰੂ ਹੈ। ਤੇ ਭਗਤ ਉਹ ਹੈ ਜਿਹੜਾ ਇੱਥੇ ਭਗਤੀ ਕਰ ਕਰਕੇ ਪਹੁੰਚਿਆ ਹੈ, ਉਹ ਭਗਤ ਹੈ।
ਮੈਂ ਇਹ ਗੱਲ ਕਲੀਅਰ ਕਰ ਦੇਣੀ ਚਾਹੁੰਦਾ, ਮੇਰੀ ਗੱਲ ਹਾਜ਼ਮ ਕਰਨ ਦੇ ਲਈ ਬਹੁਤ ਹਿਰਦਾ ਖੁੱਲ੍ਹਾ ਚਾਹੀਦਾ ਹੈ। ਪਹਿਲੀ ਗੱਲ ਤੇ ਇਹ ਜਿਹੜਾ ਸ੍ਰਿਸ਼ਟੀ ਦਾ, ਇਹ ਜਿਹੜਾ ਕੁਦਰਤ ਦਾ ਨਿਜ਼ਮ ਹੈ, ਇਹ ਜਿਹੜਾ ਵਿਧੀ ਦਾ ਵਿਧਾਨ ਹੈ ਜਾਂ ਪਰਮੇਸ਼ਰ ਦਾ ਜੋ ਰੂਲ ਹੈ, ਜੋ ਨਿਜ਼ਮ ਹੈ, ਉਹ ਹਰ ਇੱਕ ਤੇ ਸੇਮ ਲਾਗੂ ਹੁੰਦਾ ਹੈ। ਕੀੜੀ ਤੋਂ ਲੈ ਕੇ ਹਾਥੀ ਤੱਕ, ਰੇਤ ਦੇ ਜ਼ਰਰੇ ਤੋਂ ਲੈ ਕੇ ਸੂਰਜ ਤੱਕ, ਹਰ ਇੱਕ ਦੇ ਲਈ ਉਹਦਾ ਨਿਜ਼ਮ ਬਰਾਬਰ ਹੈ।
ਹਾਂ,
ਉਹ ਆਪਣਾ ਕਦੇ ਨਿਜ਼ਮ ਨਹੀਂ ਤੋੜਦਾ ਕਿਸੇ ਦੇ ਲਈ, ਚਾਹੇ ਕੋਈ ਭਗਤ ਇਸ ਸੰਸਾਰ ਤੇ ਪੈਦਾ ਹੋਵੇ, ਚਾਹੇ ਸੰਤ, ਚਾਹੇ ਕੋਈ ਅਵਤਾਰ, ਕਿਸੇ ਦੇ ਲਈ ਵੀ ਆਪਣਾ ਨਿਜ਼ਮ ਨਹੀਂ ਤੋੜਦਾ।
ਆਪਣਾ ਨਿਯਮ ਨਹੀਂ ਬਦਲਦਾ।
ਜੇ ਉਹੀ ਆਪਣੇ ਨਿਜ਼ਮ ਤੋੜਨ ਲੱਗ ਪਵੇ ਤਾਂ ਫਿਰ ਉਹਦਾ ਅਟਲ ਨਿਜ਼ਮ ਕਿਸ ਤਰ੍ਹਾਂ ਕਹਿ ਸਕਦੇ ਹਾਂ ਆਪਾਂ? ਦੂਸਰੀ ਗੱਲ ਇਹ, ਜਨਮ ਸਾਰ ਕਦੇ ਵੀ ਕੋਈ ਗੁਰੂ ਜਾਂ ਸਤਿਗੁਰੂ ਪੈਦਾ ਨਹੀਂ ਹੁੰਦਾ। ਜਨਮ ਲੈਂਦੇ ਕਦੇ ਕੋਈ ਗੁਰੂ ਜਾਂ ਸਤਿਗੁਰ ਪੈਦਾ ਇਹ ਸੋਚ ਲੈ ਕੇ ਨਹੀਂ ਕੋਈ ਪੈਦਾ ਹੁੰਦਾ ਕਿ ਮੈਂ ਸਤਿਗੁਰੂ ਪੈਦਾ ਹੋਇਆ ਜਾਂ ਮੈਂ ਗੁਰੂ ਪੈਦਾ ਹੋਇਆ। ਇਹ ਜਿਹੜਾ ਲਕਬ ਹੈ ਨਾ, ਇਹ ਅਸੀਂ ਲੋਕ ਬਾਅਦ ਵਿੱਚ ਦਿੰਦੇ ਹਾਂ ਵੀ ਕਿਹਨੂੰ ਸਤਿਗੁਰ ਕਹਿਣਾ, ਕਿਹਨੂੰ ਗੁਰੂ ਕਹਿਣਾ, ਕਿਹਨੂੰ ਸੰਤ ਕਹਿਣਾ, ਕਿਹਨੂੰ ਭਗਤ, ਕਿਹਨੂੰ ਫਕੀਰ, ਕਿਹਨੂੰ ਪੀਰ, ਕਿਹਨੂੰ ਔਲੀਆ। ਇਹ ਅਸੀਂ ਲੋਕ ਬਾਅਦ ਵਿੱਚ ਉਹਨਾਂ ਦੇ ਨਾਮ ਦੇ ਨਾਲ ਲਕਬ ਲਾਉਂਦੇ ਹਾਂ, ਜਾਂ ਫਿਰ ਜਿਹੜੇ ਉਹਨਾਂ ਦੇ ਗਾਹਾਂ ਪੈਰੋਕਾਰ ਹੁੰਦੇ ਨੇ, ਜਿਹੜੇ ਉਹਨਾਂ ਦੇ ਸ਼ਿਸ਼ ਹੁੰਦੇ ਨੇ, ਚੇਲੇ ਹੁੰਦੇ ਨੇ, ਉਹ ਇਹ ਲਕਬ ਦਿੰਦੇ ਨੇ ਵੀ ਇਹ ਗੁਰੂਦੇਵ ਨੇ, ਇਹ ਗੁਰੂਦੇਵ ਨੇ, ਇਹ ਸੁਆਮੀ ਨੇ, ਇਹ ਸੰਤ ਨੇ, ਭਗਤ ਨੇ। ਇਹ ਤੇ ਲਕਬ ਬਾਅਦ ਵਿੱਚ ਜੁੜਦੇ ਨੇ। ਇਹ ਮੈਂ ਇਹਨਾਂ ਵਿਦਵਾਨਾਂ ਨੂੰ ਦੱਸਣਾ ਚਾਹੁੰਦਾ ਕਿ ਇੱਧਰਲੀਆਂ ਉੱਧਰਲੀਆਂ ਐਗਜ਼ਾਮਪਲਾਂ ਦੇ ਕੇ ਇਹ ਗੱਲਾਂ ਸਾਬਤ ਨਾ ਕਰੋ। ਜੋ ਸ੍ਰਿਸ਼ਟੀ ਦਾ ਜੋ ਵਿਧਾਨ ਦਾ ਨਿਯਮ ਹੈ ਇਹ ਹੈ, ਜਿਸ ਤਰ੍ਹਾਂ ਹਰ ਇੱਕ ਇਨਸਾਨ ਪੈਦਾ ਹੁੰਦਾ ਹੈ, ਇਸ ਤਰ੍ਹਾਂ ਹੀ ਸਾਰੇ ਇਨਸਾਨ ਪੈਦਾ ਹੁੰਦੇ। ਮਾਂ ਦੇ ਗਰਭ ਵਿੱਚ 9 ਮਹੀਨੇ ਜਿਹੜਾ ਪੀਰੀਅਡ ਹੈ, ਉਹ ਸਾਰੇ, ਚਾਹੇ ਅਵਤਾਰ ਨੇ, ਚਾਹੇ ਸੰਤ ਨੇ, ਚਾਹੇ ਨਾਰਮਲ ਇਨਸਾਨ ਨੇ, ਸਾਰਿਆਂ ਨੂੰ ਇੱਕੋ ਹੀ ਪੀਰੀਅਡ ਵਿੱਚੋਂ ਲੰਘ ਕੇ ਆਉਣਾ ਪੈਂਦਾ ਹੈ। ਜੋ ਨਿਯਮ ਹੈ ਉਹ ਸਾਰਿਆਂ ਤੇ ਫੋਲੋ ਹੁੰਦਾ ਹੈ। ਤੇ ਜਨਮ ਸਾਰ ਕਦੇ ਕੋਈ ਗੁਰੂ ਜਾਂ ਸਤਿਗੁਰੂ ਨਹੀਂ ਪੈਦਾ ਹੁੰਦਾ, ਇਹ ਬਾਅਦ ਵਿੱਚ ਬਣਾਏ ਜਾਂਦੇ ਨੇ, ਠੀਕ ਹੈ ਨਾ। ਨਾ ਹੀ ਉਹਨੇ ਕਦੇ ਕਿਹਾ, ਕਿਹੜਾ ਕਿਹੜਾ ਮਹਾਂਪੁਰਸ਼, ਕਿਹੜਾ ਅਵਤਾਰੀ ਇਸ ਗੱਲ ਦਾ ਦਾਅਵਾ ਕਰੇਗਾ ਕਿ ਮੈਂ ਗੁਰੂ ਪੈਦਾ ਹੋਇਆ ਜਾਂ ਮੈਂ ਬ੍ਰਹਮ ਗਿਆਨੀ ਪੈਦਾ ਹੋਇਆ? ਇਹ ਤਾਂ ਬਾਅਦ ਵਿੱਚ ਕਿਹਾ ਜਾਂਦਾ ਹੈ।
ਹੂੰ।
ਇਹ ਤਾਂ ਬਾਅਦ ਵਿੱਚ ਉਹਨਾਂ ਦੇ ਸੇਵਕ, ਉਹਨਾਂ ਦੇ ਸਿੱਖ ਕਹਿੰਦੇ ਨੇ। ਇੱਕ ਹੋਰ ਬੜੀ ਪਿਆਰੇ ਇਹਨਾਂ ਦੀ ਦੋਗਲੀ ਨੀਤੀ ਹੈ। ਉਹ ਮੱਕੜ ਸਾਹਿਬ ਜਿਸ ਵਿਦਵਾਨ ਨਾਲ ਗੱਲ ਕਰਦੇ ਨੇ, ਉਹ ਪਹਿਲੀ ਗੱਲ ਤੇ ਉਹ ਵਿਦਵਾਨ ਦੇ ਕੋਲ ਕੋਈ ਗੱਲ ਕਲੀਅਰ ਹੀ ਨਹੀਂ ਹੋ ਰਹੀ, ਕਿਸੇ ਵੀ ਗੱਲ ਦਾ ਉਹ ਪੁਖਤਾ ਜਵਾਬ ਨਹੀਂ ਦੇ ਰਿਹਾ, ਕੋਈ ਠੋਸ ਜਵਾਬ ਨਹੀਂ ਦੇ ਰਿਹਾ। ਮੈਂ ਮੱਕੜ ਸਾਹਿਬ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਵੀ ਜੇ ਤੁਹਾਡੇ ਵਿੱਚ ਜ਼ਿਆਦਾ ਹੀ ਇੱਦਾਂ ਦਾ ਸ਼ੌਕ ਹੈ ਨਾ, ਪਹਿਲੀ ਗੱਲ ਤੇ ਤੁਸੀਂ ਇੱਕ ਪੱਤਰਕਾਰ ਹੋ। ਪੱਤਰਕਾਰ ਤੁਸੀਂ ਕਦੇ ਕੋਈ ਵਿਦਵਾਨ ਲਿਆ ਕੇ ਗੁਰਬਾਣੀ ਦੀ ਕੋਈ ਪੰਕਤੀ ਲੈ ਕੇ ਵਿਚਾਰ ਕਰਨ ਲੱਗ ਪੈਂਦੇ ਹੋ, ਕਦੇ ਕੋਈ ਕਰਨ ਲੱਗ ਪੈਂਦੇ ਹੋ। ਇਹ ਪਤਾ ਨਹੀਂ ਕਿਹੜਾ ਨਵਾਂ ਹੀ ਪੱਤਰਕਾਰਾਂ ਨੇ ਇੱਕ ਵੱਖਰਾ ਹੀ ਆਪਣਾ ਰਸਤਾ ਚੁਣ ਲਿਆ ਹੈ। ਮੈਂ ਮੱਕੜ ਸਾਹਿਬ ਨੂੰ ਇਹ ਬੇਨਤੀ ਕਰਨਾ ਚਾਹੁੰਦਾ, ਤੁਸੀਂ ਮੇਰੀ ਵੀਡੀਓ ਉਹਨਾਂ ਤੱਕ ਪਹੁੰਚਾਓ। ਜੇ ਤੁਹਾਨੂੰ ਵਾਕਿਆ ਹੀ ਇਸ ਗੱਲ ਤੇ ਕੋਈ ਗੱਲ ਕਰਨ ਦਾ ਸ਼ੌਂਕ ਹੈ ਜਾਂ ਹਿਰਦੇ ਵਿੱਚ ਕੋਈ ਹੈ, ਸਮਾਜ ਇੱਕ ਰਵੇ ਵੀ ਦਰਦ ਹੈ ਕੋਈ ਇਸ ਤਰ੍ਹਾਂ ਦੀ ਗੱਲ, ਹੈ ਮਨ ਵਿੱਚ, ਤਾਂ ਇਸ ਤਰ੍ਹਾਂ ਨਹੀਂ ਡਿਬੇਟਾਂ ਹੁੰਦੀਆਂ ਜਿਸ ਤਰ੍ਹਾਂ ਤੁਸੀਂ ਉਹ ਵਿਦਵਾਨ ਨੂੰ ਬਿਠਾਲ ਕੇ ਪੁੱਛਣ ਲੱਗੇ ਹੋ ਗੁਰੂ ਕਹਿਣਾ ਜਾਂ ਭਗਤ ਕਹਿਣਾ। ਜੇ ਤੁਹਾਡੇ ਹਿਰਦੇ ਵਿੱਚ ਕੁਝ ਹੈ ਨਾ, ਤਾਂ ਉਹ ਵਿਦਵਾਨ ਦੇ ਨਾਲ ਉਸ ਸਮਾਜ ਵਿੱਚੋਂ ਵੀ ਇੱਕ ਵਿਦਵਾਨ ਲਓ, ਗੁਰੂ ਰਵਿਦਾਸ ਮਹਾਰਾਜ ਨਾਮ ਲੇਵਾ ਸੰਗਤ ਹੈ ਨਾ, ਜਾਂ ਉਹਨਾਂ ਦੇ ਸਮਾਜ ਵਿੱਚੋਂ ਵੀ ਇੱਕ ਵਿਦਵਾਨ ਚੁਣੋ, ਦੋਨਾਂ ਨੂੰ ਬਿਠਾਲ ਕੇ ਫੇਰ ਡਿਬੇਟ ਕਰੋ, ਠੀਕ ਹੈ ਨਾ। ਇਹ ਥੋੜ੍ਹੀ ਹੈ ਕਿ ਤੁਸੀਂ ਬੈਠ ਕੇ, ਹੁਣ ਤੁਹਾਨੂੰ ਵੀ ਪਤਾ ਵੀ ਤੁਹਾਡਾ ਜਿਹੜਾ ਚੈਨਲ ਹੈ ਉਹ ਕਿਸ ਲੈਵਲ ਤੇ ਲੋਕ ਦੇਖਦੇ ਨੇ, ਤੁਸੀਂ ਉੱਥੋਂ ਗਲਤ ਗਾਈਡ ਕਰੀ ਜਾ ਰਹੇ ਹੋ ਲੋਕਾਂ ਨੂੰ। ਸਾਡਾ ਤੇ ਜ਼ੋਰ ਲੱਗਾ ਪਿਆ ਕਿ ਸਮਾਜ ਇੱਕ ਹੋਵੇ, ਇੱਕ ਹੋਵੇ। ਜਿਹੜਾ ਪਾੜਾ ਪਿਆ ਹੈ ਭਗਤ ਤੇ ਗੁਰੂ ਦੀ ਗੱਲ ਦਾ, ਇਹਨੂੰ ਖਤਮ ਕੀਤਾ ਜਾਵੇ, ਸਮਾਜ ਇੱਕ ਹੋਵੇ। ਤੇ ਤੁਸੀਂ ਫਿਰ ਉਹ ਗੱਲਾਂ ਬਾਰ-ਬਾਰ ਬਾਰ-ਬਾਰ ਉਹ ਗੱਲਾਂ ਜਗਾ ਰਹੇ ਹੋ, ਬਾਰ-ਬਾਰ ਗੱਲਾਂ ਜਗਾ ਰਹੇ ਹੋ। ਹਾਲਾਂਕਿ ਤੁਹਾਡੇ ਕੋਲ ਕੋਈ ਪੁਖਤਾ ਸਬੂਤ ਨਹੀਂ, ਪੁਖਤਾ ਕੋਈ ਗੱਲ ਬਣਦੀ ਨਹੀਂ, ਸਿਰਫ ਇਹ ਉਦਾਹਰਨ ਦੇ ਦਿੰਦੇ ਨੇ, ਗੁਰੂ ਸਾਹਿਬਾਨਾਂ ਨੇ ਲਿਖਿਆ ਕਿ ਬਾਣੀ ਭਗਤ ਰਵਿਦਾਸ ਜੀ ਕੀ, ਬਾਣੀ ਭਗਤ ਕਬੀਰ ਜੀ ਕੀ। ਤੇ ਗੁਰੂ ਸਾਹਿਬਾਨਾਂ ਨੇ ਇਹ ਵੀ ਤਾਂ ਕਿਤੇ ਨਹੀਂ ਲਿਖਿਆ ਨਾ ਕਿ ਬਾਣੀ ਗੁਰੂ ਨਾਨਕ ਦੇਵ ਜੀ ਕੀ। ਜਾਂ ਤਾਂ ਲਿਖ ਲਓ ਵੀ ਇਹ ਵੀ ਕਿਤੇ ਲਿਖਿਆ ਬਾਣੀ ਗੁਰੂ ਨਾਨਕ ਦੇਵ ਜੀ ਕੀ। ਜੇ ਉਹਨੇ ਲਿਖਿਆ ਭਗਤ ਰਵਿਦਾਸ ਜੀ ਕੀ ਬਾਣੀ, ਉਹ ਪਰਮੇਸ਼ਰ ਦੇ ਸਾਰੇ ਭਗਤ ਨੇ, ਚਾਹੇ ਗੁਰੂ ਨਾਨਕ ਨੇ, ਚਾਹੇ ਗੁਰੂ ਰਵਿਦਾਸ ਨੇ, A ਤੋਂ ਲੈ ਕੇ Z ਤੱਕ ਜਿੰਨੇ ਵੀ ਮਹਾਂਪੁਰਸ਼ ਨੇ, ਉਹ ਸਾਰੇ ਹੀ ਉਸ ਪ੍ਰਭੂ ਦੇ, ਉਸ ਪਰਮੇਸ਼ਰ ਦੇ ਤਾਂ ਭਗਤ ਹੀ ਨੇ, ਉਹਦੇ ਤਾਂ ਭਗਤ ਹੀ ਨੇ ਨਾ। ਉਸ ਅਕੋਰਡਿੰਗ ਤਾਂ ਸਾਡੀ ਜੋ ਸੋਚ ਇਹ ਹੈ ਵੀ ਉਸ ਅਕੋਰਡਿੰਗ ਉਹ ਭਗਤ ਨੇ, ਪਰ ਅਸੀਂ ਉਹਨਾਂ ਨੂੰ ਤਾਂ ਗੁਰੂ ਕਹਿੰਦੇ ਹਾਂ ਕਿਉਂਕਿ ਉਹਨਾਂ ਦੀ ਬਾਣੀ ਸਾਨੂੰ ਗਿਆਨ ਦਿੰਦੀ ਹੈ। ਬਾਣੀ ਗੁਰੂ, ਗੁਰੂ ਹੈ ਬਾਣੀ। ਇਹ ਤੋਂ ਸਾਫ਼ ਹੋਰ ਗੁਰਬਾਣੀ ਵਿੱਚ ਕੀ ਲਿਖਿਆ ਜਾ ਸਕਦਾ ਹੈ? ਪਰ ਤੁਹਾਡੀ ਜਿਹੜੀ ਈਗੋ ਹੈ, ਤੁਹਾਡਾ ਹੰਕਾਰ ਹੈ ਨਾ, ਇਹ ਇਸ ਗੱਲ ਨੂੰ ਮੰਨਣ ਲਈ ਤਿਆਰ ਨਹੀਂ। ਕਿਉਂਕਿ ਕਿਉਂ ਨਹੀਂ ਤਿਆਰ? ਕਿਉਂਕਿ ਤੁਸੀਂ ਸਮਾਜ ਨੂੰ ਇੱਕ ਹੋ ਕੇ ਬੈਠਣ ਦੇਣ ਚਾਹੁੰਦੇ ਨਹੀਂ ਕਿ ਸਮਾਜ ਇੱਕ ਹੋ ਕੇ ਬੈਠੇ, ਤੁਸੀਂ ਚਾਹੁੰਦੇ ਹੀ ਨਹੀਂ ਇਹ ਗੱਲ। ਜੇ ਅੱਜ ਗੁਰੂ ਰਵਿਦਾਸ ਨੂੰ ਮੰਨਣ ਵਾਲੀਆਂ ਨਾਮ ਲੇਵਾ ਸੰਗਤਾਂ ਵੱਖ ਹੋਈਆਂ ਨੇ ਨਾ, ਮੈਂ ਉਹਨਾਂ ਦਾ ਜ਼ਿਆਦਾ ਕਸੂਰ ਨਹੀਂ ਮੰਨਦਾ, ਤੁਹਾਡਾ ਕਸੂਰ ਹੈ। ਤੁਸੀਂ ਇੱਕ ਕਰਕੇ ਰੱਖ ਹੀ ਨਹੀਂ ਸਕੇ, ਤੁਸੀਂ ਇੱਕ ਕਰਕੇ ਰੱਖ ਨਹੀਂ ਸਕੇ। ਇੱਕ ਹੋਰ ਬੜੀ ਦੋਗਲੀ ਨੀਤੀ ਇਹਨਾਂ ਵਿਦਵਾਨਾਂ ਦੀ ਮੈਂ ਦੇਖੀ ਹੈ। ਉਹ ਮੱਕੜ ਸਾਹਿਬ ਜਦੋਂ ਪੁੱਛਦੇ ਨੇ ਵੀ ਭਗਤ ਚ ਕਹਿਣਾ ਚਾਹੀਦਾ ਜਾਂ ਗੁਰੂ, ਉਹ ਵਿਦਵਾਨ ਕਹਿੰਦਾ ਕਿ ਜਦੋਂ ਅਸੀਂ ਮੱਥਾ ਟੇਕਦੇ ਹਾਂ, ਅਸੀਂ ਮੱਥਾ ਸਤਿਗੁਰੂ ਜਾਣ ਕੇ ਹੀ ਟੇਕਦੇ ਹਾਂ। ਹੱਦ ਹੋ ਗਈ। ਜਦ ਕਹਿੰਦੇ ਮੱਥਾ ਟੇਕਦੇ ਹਾਂ ਗੁਰੂ ਗ੍ਰੰਥ ਸਾਹਿਬ ਦੇ ਅੱਗੇ, ਅਸੀਂ ਰਵਿਦਾਸ ਜੀ ਨੂੰ ਸਤਿਗੁਰੂ ਜਾਣ ਕੇ ਟੇਕਦੇ ਹਾਂ। ਜੇ ਸਤਿਗੁਰੂ ਜਾਣ ਕੇ ਮੱਥਾ ਟੇਕਦੇ ਹੋ ਤੇ ਮੂੰਹ ਦੇ ਵਿੱਚ ਤੁਹਾਡੇ ਛਾਲੇ ਪੈ ਜਾਂਦੇ ਨੇ। ਸਤਿਗੁਰੂ ਕਹਿੰਦੇ ਮੱਥਾ ਯਾਨੀ ਕਿ ਤੁਸੀਂ ਸਤਿਗੁਰੂ ਜਾਣ ਕੇ ਟੇਕਦੇ ਹੋ, ਪਰ ਤੁਹਾਡੀ ਜ਼ਬਾਨ ਚੋਂ ਨਹੀਂ ਨਿਕਲਦਾ ਸਤਿਗੁਰੂ। ਕਿਉਂ ਇਹ ਦੋਗਲੀ ਨੀਤੀ ਕਿਉਂ?
ਅਸੀਂ ਨਹੀਂ ਤੁਹਾਨੂੰ ਫੋਰਸ ਕਰਦੇ ਕਿ ਤੁਸੀਂ ਸਤਿਗੁਰੂ ਕਹੋ, ਠੀਕ ਹੈ, ਕਿਉਂਕਿ ਅਸੀਂ ਬਾਣੀ ਦੇ ਅਕੋਰਡਿੰਗ ਤੁਹਾਨੂੰ ਉਦਾਹਰਨਾਂ ਦੇ ਕੇ, ਤੁਹਾਨੂੰ ਐਗਜ਼ਾਮਪਲ ਦੇ ਕੇ, ਤੁਹਾਨੂੰ ਬਾਣੀ ਦੇ ਵਿੱਚੋਂ ਸਬੂਤ ਦੇ ਦੇ ਕੇ ਦੱਸ ਦਿੱਤਾ ਹੈ। ਪਰ ਤੁਹਾਡਾ ਜਿਹੜਾ ਹੰਕਾਰ ਹੈ ਉਹ ਕਹਿੰਦਾ ਕਿ ਮੈਂ ਨਾ ਮੰਨੂ। ਅਸੀਂ ਨਹੀਂ ਤੁਹਾਨੂੰ ਫੋਰਸ ਕਰਦੇ ਤੁਸੀਂ ਸਤਿਗੁਰੂ ਕਹੋ, ਪਰ ਤੁਹਾਡਾ ਵੀ ਕੋਈ ਹੱਕ ਨਹੀਂ ਬਣਦਾ ਕਿ ਤੁਸੀਂ ਚੈਨਲਾਂ ਤੇ ਬਹਿ ਕੇ ਇਸ ਗੱਲ ਨੂੰ ਹੁਣ ਉਭਾਰੋ ਬਾਰ-ਬਾਰ ਕਿ ਭਗਤ ਤੇ ਸਤਿਗੁਰੂ ਵਿੱਚ ਆਹ ਅੰਤਰ ਹੈ। ਗੁਰੂ ਉਹ ਹੈ ਜਿਹੜਾ ਜੰਮਦਾ ਹੀ ਗੁਰੂ ਹੈ ਤੇ ਭਗਤ ਭਗਤੀ ਕਰ ਕਰਕੇ ਪਹੁੰਚਿਆ ਹੈ। ਚਾਹੇ ਕੋਈ ਜੰਮਦਾ ਹੀ ਹੈ, ਚਾਹੇ ਭਗਤੀ ਕਰ ਕਰਕੇ ਪਹੁੰਚਿਆ, ਦੋਨਾਂ ਦਾ ਸਥਾਨ ਇੱਕ ਹੈ, ਦੋਨੇ ਪਹੁੰਚ ਇੱਕ ਜਗ੍ਹਾ ਗਏ ਨੇ, ਠੀਕ ਹੈ ਨਾ। ਕੋਈ ਪਹਿਲਾਂ ਹੀ ਜਾ ਕੇ ਇੱਥੋਂ ਲੰਡਨ ਬੈਠਾ ਸੀ, ਕੋਈ ਹੁਣ ਚੱਲ ਕੇ ਪਹੁੰਚ ਗਿਆ ਹੈ, ਫਰਕ ਤਾਂ ਕੋਈ ਨਹੀਂ, ਪਹੁੰਚ ਤਾਂ ਇੱਕ ਜਗ੍ਹਾ ਗਏ ਨੇ ਨਾ। ਫਿਰ ਤੁਹਾਡੇ ਮਨਾਂ 'ਚ ਕਿਉਂ ਨਹੀਂ ਫਰਕ ਜਾ ਰਿਹਾ? ਸੋ ਪਿਆਰਿਓ, ਇਹੀ ਮੈਂ ਬੇਨਤੀ ਕਰਨੀ ਸੀ ਕਿ ਇਸ ਤਰ੍ਹਾਂ ਦੇ ਸ਼ਰਾਰਤੀ ਅਨਸਰਾਂ ਦੀਆਂ ਆਪਾਂ ਗੱਲਾਂ ਵਿੱਚ ਨਾ ਆਈਏ। ਇਹਨਾਂ ਦਾ ਤਾਂ ਬਸ ਜ਼ੋਰ ਹੀ ਇਹੀ ਹੈ ਕਿ ਸਮਾਜ ਆਪਸ ਵਿੱਚ ਲੜਦਾ ਰਹੇ, ਭਿੜਦਾ ਰਹੇ, ਠੀਕ ਹੈ ਨਾ। ਆਪਣਾ ਭਾਈਚਾਰਾ, ਆਪਣਾ ਏਕਾ ਬਣਾ ਕੇ ਰੱਖੋ। ਬਹੁਤ ਸਾਰੇ ਹੈ ਲੋਕ ਜਿਹੜੇ ਬੜੇ ਪਿਆਰ ਦੇ ਨਾਲ ਉਹ ਗੱਲ ਸਮਝ ਵੀ ਗਏ ਨੇ ਸਾਡੀ, ਉਹ ਕਹਿੰਦੇ ਵੀ ਨੇ ਗੁਰੂ ਰਵਿਦਾਸ ਸਤਿਗੁਰੂ ਰਵਿਦਾਸ, ਉਹਨਾਂ ਨੂੰ ਇਸ ਗੱਲ ਦੀ ਸਮਝ ਆ ਗਈ ਹੈ ਕਿ ਬਾਣੀ ਗੁਰੂ ਹੈ, ਗੁਰੂ ਬਾਣੀ ਹੈ। ਉਹ ਇਸ ਗੱਲ ਨੂੰ ਸਮਝ ਚੁੱਕੇ ਨੇ, ਬਹੁਤ ਸਾਰੇ ਵਿਦਵਾਨ ਕਹਿੰਦੇ ਨੇ। ਤੇ ਹਾਂ, ਇੱਕ ਮੈਂ ਗੁਰੂ ਰਵਿਦਾਸ ਨਾਮ ਲੇਵਾ ਸੰਗਤ ਜਾਂ guru ravidas ji ਨੂੰ, ਜਿਹੜੇ guru Ravidas ji ਦੇ ਨਾਮ ਤੇ ਡੇਰੇ ਬਣਾਏ ਹੋਏ ਸੰਤ ਨੇ ਜਿਨ੍ਹਾਂ ਨੇ, ਉਹਨਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਵੀ ਥੋੜ੍ਹਾ ਜਿਹਾ ਆਪਣੇ ਆਪ ਨੂੰ ਤਬਦੀਲ ਕਰੋ। ਆਪਾਂ ਦੂਸਰੇ ਵੱਲ ਤਾਂ ਝਾਤ ਮਾਰਦੇ ਹਾਂ, ਆਪਣੇ ਵਿੱਚ ਜਿਹੜੀਆਂ ਕਮੀਆਂ ਨੇ ਉਹਨਾਂ ਨੂੰ ਵੀ ਦੇਖਿਆ ਮਾੜਾ। ਆਪਾਂ ਦੂਸਰੇ ਵੱਲ ਤਾਂ ਦੇਖਦੇ ਹਾਂ ਨਾ, ਥੋੜ੍ਹੀਆਂ ਆਪਣੀਆਂ ਕਮੀਆਂ ਵੀ ਦੇਖੋ, ਆਪਣੇ ਵਿੱਚ ਜੋ ਘਾਟ ਨੇ ਉਹ ਵੀ ਦੇਖੋ। ਤੁਸੀਂ ਆਪਣੇ ਆਪ ਨੂੰ ਟੋਲ ਕੇ ਦੇਖੋ ਕਿ ਤੁਸੀਂ ਸਤਿਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਨੂੰ ਘਰ ਘਰ ਪਹੁੰਚਾਉਣ ਲਈ ਕੀ ਕਰ ਰਹੇ ਹੋ, ਜਾਂ ਬਾਣੀ ਦੀ ਸਹੀ ਫਲਸਫਾ ਹੈ ਤੁਹਾਡੇ ਕੋਲ, ਜਾਂ ਜਿਨ੍ਹਾਂ ਚੀਜ਼ਾਂ ਤੋਂ ਸਤਿਗੁਰੂ ਰਵਿਦਾਸ ਮਹਾਰਾਜ ਸਾਨੂੰ ਰੋਕਦੇ ਨੇ, ਕੀ ਉਹ ਤੁਹਾਡੇ ਡੇਰਿਆਂ 'ਚ ਉਹੀ ਚੀਜ਼ਾਂ ਤੇ ਨਹੀਂ ਹੋ ਰਹੀਆਂ? ਇਹ ਗੱਲਾਂ ਤੁਸੀਂ ਵੀ ਦੇਖਣੀਆਂ ਨੇ। ਸਤਿਗੁਰ ਤੇ ਸਾਨੂੰ ਇਹ ਦੱਸਦੇ ਨੇ ਕਿ ਉਹਦੀ ਆਰਤੀ ਉਤਾਰੀ ਨਹੀਂ ਜਾ ਸਕਦੀ, ਕਿਤੇ ਤੁਹਾਡੇ ਡੇਰਿਆਂ ਵਿੱਚ ਦੀਵੇ ਬਾਲ ਕੇ ਆਰਤੀਆਂ ਤੇ ਨਹੀਂ ਉਤਾਰੀਆਂ ਜਾ ਸਕਦੀਆਂ? ਸਤਿਗੁਰ ਤੇ ਮੂਰਤੀ ਪੂਜਾ ਦਾ ਖੰਡਨ ਕਰਦੇ ਨੇ, ਕੀ ਤੁਹਾਡੇ ਡੇਰਿਆਂ ਦੇ ਵਿੱਚ ਗੁਰੂ ਰਵਿਦਾਸ ਦੀਆਂ ਮੂਰਤੀਆਂ ਬਣਾ ਕੇ ਤੇ ਨਹੀਂ ਰੱਖੀਆਂ? ਆਪਣੇ ਆਪ ਨੂੰ ਵੀ ਟੋਲੋ, ਜਿਹੜੀਆਂ ਤੁਹਾਡੀਆਂ ਕਮੀਆਂ ਨੇ ਉਹਨਾਂ ਨੂੰ ਵੀ ਪਕੜੋ। ਜੇ ਵਾਕਿਆ ਤੁਹਾਡੇ ਅੰਦਰ ਦਰਦ ਹੈ ਤਾਂ ਬਾਣੀ ਦੇ ਗੁਰੂ ਰਵਿਦਾਸ ਮਹਾਰਾਜ ਜੋ ਬਾਣੀ ਹੈ ਉਹਦਾ ਪ੍ਰਚਾਰ ਕਰੋ, ਸਹੀ ਤਰੀਕੇ ਨਾਲ ਪ੍ਰਚਾਰ ਕਰੋ, ਆਪਣੇ ਹਿਸਾਬ ਨਾਲ ਨਾ ਮੋੜ ਕੇ ਕਰੋ, ਜੋ ਗੁਰੂ ਪਾਤਸ਼ਾਹ ਕਹਿ ਰਹੇ ਨੇ ਉਹਦਾ ਹੀ ਪ੍ਰਚਾਰ ਕਰੋ, ਆਪਣੇ ਆਪ ਸਮਾਜ ਜਾਗਰੂਕ ਹੋਵੇਗਾ। ਹਾਂ ਚਲੋ, ਇੱਕ ਹੁੰਦੇ ਨੇ ਸਮਾਜ ਦੇ ਮਨੋਰੰਜਨ ਲਈ ਗੀਤ, ਗੁਰੂ ਦੀ ਉਪਮਾ ਦੇ ਵਿੱਚ ਗੀਤ, ਗੀਤਾਂ ਦਾ ਸਥਾਨ ਵੱਖਰਾ ਰੱਖੋ ਤੇ ਜਿਹੜੀ ਗੁਰਮਤਿ ਹੈ, ਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਹੈ, ਉਹਦਾ ਜਿਹੜਾ ਦਰਜਾ ਹੈ ਉਹਨੂੰ ਨਾ ਥੱਲੇ ਸਿੱਟੋ।
ਠੀਕ ਹੈ ਨਾ? ਸਾਡੇ ਕੋਲ ਗੀਤਾਂ ਦਾ ਪ੍ਰਚਾਰ ਤੇ ਬਹੁਤ ਹੈ, ਗਾਇਕ ਤੇ ਕਲਾਕਾਰ ਤੇ ਬਹੁਤ ਨੇ ਸਾਡੇ ਕੋਲ। ਸਾਡੇ ਕੋਲ ਜਿਹੜਾ ਗੁਰਮਤਿ ਦੀ ਕੋਈ ਗੱਲ ਕਰੇ ਜਾਂ ਗੁਰਮਤਿ ਦਾ ਪ੍ਰਚਾਰ ਕਰੇ, ਗੁਰੂ ਦੀ ਬਾਣੀ ਦੀ ਵਿਆਖਿਆ ਕਰੇ, ਇਸ ਤਰ੍ਹਾਂ ਦੇ ਵਿਦਵਾਨ ਤੇ ਸਾਡੇ ਕੋਲ ਹੈ ਹੀ ਨਹੀਂ ਹੈ, ਹੈ ਹੀ ਨਹੀਂ ਹੈ। ਤੇ ਜਿਹੜੇ ਹੈ ਵੀ, ਉਹ ਆਪਣੇ ਹਿਸਾਬ ਦੇ ਨਾਲ ਬਾਣੀ ਨੂੰ ਜਿੱਦਾਂ ਸਹੀ ਲੱਗਦਾ, ਜਿੱਦਾਂ ਅਰਥ ਲੱਗਦੇ ਨੇ, ਉਸ ਹਿਸਾਬ ਨਾਲ ਕਰੀ ਜਾ ਰਹੇ ਨੇ। ਸੋ ਇਹ ਬੇਨਤੀਆਂ ਨੇ ਭਾਈ ਕਿ ਗਲਤ ਤੇ ਸਹੀ ਦੀ ਪਰਖ ਕਰਨੀ ਆਪ ਸਿੱਖੋ। ਇਸ ਤਰ੍ਹਾਂ ਦੇ ਸ਼ਰਾਰਤੀ ਅਨਸਰਾਂ ਦੀਆਂ ਆਪਾਂ ਗੱਲਾਂ 'ਚ ਨਹੀਂ ਆਉਣਾ। ਸਤਿਗੁਰੂ ਰਵਿਦਾਸ ਮਹਾਰਾਜ ਸਾਡੇ ਲਈ ਸਤਿਗੁਰੂ ਹਨ, ਕਿਉਂਕਿ ਉਹਨਾਂ ਦੀ ਬਾਣੀ ਸਾਨੂੰ ਪ੍ਰਕਾਸ਼ ਦਿੰਦੀ ਹੈ, ਸਾਨੂੰ ਰਸਤਾ ਦਿਖਾਲਦੀ ਹੈ, ਸਾਨੂੰ ਗਿਆਨ ਦਿੰਦੀ ਹੈ, ਜੀਵਨ ਦਾ ਢੰਗ ਸਿਖਾਉਂਦੀ ਹੈ, ਸਾਨੂੰ ਭੁੱਲੇ ਭਟਕਿਆਂ ਨੂੰ ਉਸ ਪਰਮੇਸ਼ਰ ਦੇ ਨਾਲ ਜੋੜਦੀ ਹੈ, ਉਸ ਨਾਲ ਮਿਲਾਉਣ ਦਾ ਇੱਕ ਸਾਨੂੰ ਰਸਤਾ ਦਿਖਾਲਦੀ ਹੈ। ਸੋ ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਸਤਿ ਸ਼੍ਰੀ ਅਕਾਲ।
ਦੋਸਤੋ, ਉਮੀਦ ਹੈ ਕਿ ਇਸ ਵੀਡੀਓ ਦੇ ਵਿੱਚ ਬਹੁਤ ਪਿਆਰਾ ਜਵਾਬ ਮਿਲਿਆ ਆਪਾਂ ਨੂੰ, ਬਹੁਤ ਹੀ ਪਿਆਰਾ ਇੱਕ ਜਵਾਬ ਜੋ ਕਿ ਅੱਜ ਤੱਕ ਕਿਸੇ ਵੀ ਗਿਆਨੀ ਨੇ, ਕਿਸੇ ਵੀ ਸੰਤ ਨੇ ਨਹੀਂ ਦਿੱਤਾ ਸੀ ਕਿ guru Ravidas ji ਜਾਂ ਭਗਤ ਰਵਿਦਾਸ ਜੀ ਜਾਂ ਸਤਿਗੁਰੂ ਰਵਿਦਾਸ ਜੀ। ਦੋਸਤੋ, ਗੁਰੂ ਗ੍ਰੰਥ ਸਾਹਿਬ ਦੇ ਅੰਦਰ ਭੱਟਾਂ ਦੀ, ਭਗਤਾਂ ਦੀ, ਬਹੁਤ ਸਾਰੇ ਛੇ ਤੋਂ ਸੱਤ ਜਾਂ ਪੰਜ ਗੁਰੂਆਂ ਦੀ ਬਾਣੀ ਸ਼ਾਮਲ ਹੈ, ਕੁਛ ਮੁਸਲਮਾਨ ਫਕੀਰਾਂ ਦੀ ਬਾਣੀ ਵੀ ਸ਼ਾਮਲ ਹੈ। ਲੇਕਿਨ ਅਗਰ ਤੁਸੀਂ ਸਾਰਿਆਂ ਨੂੰ ਟਟੋਲ ਕੇ ਦੇਖਿਆ ਜਾਵੇ ਤੇ ਉਹਦੇ ਵਿੱਚ ਦੋਸਤੋ ਪੈਗਾਮ ਇੱਕ ਹੈ ਕਿ ਅੱਲਾ ਵਾਹਦਹੁ ਲਾ ਸ਼ਰੀਕ, ਅੱਲਾ ਦੇ ਇਲਾਵਾ ਅੱਲਾ ਦਾ ਕੋਈ ਸ਼ਰੀਕ ਨਹੀਂ ਹੈਗਾ। ਉਹ ਵਾਹਿਦ ਜ਼ਾਤ ਹੈ ਜੋ ਪੂਰੀ ਕਾਇਨਾਤ ਦਾ ਨਿਜ਼ਾਮ ਚਲਾਉਂਦੀ ਹੈ। ਦੋਸਤੋ, ਮੈਂ ਕੁਰਾਨ ਪਾਕ ਇੱਕ ਦਿਨ ਪੜ੍ਹ ਰਿਹਾ ਸੀ ਤੇ ਉਹਦੇ ਵਿੱਚ ਮੈਂ ਦੇਖਿਆ ਕਿ ਬਹੁਤ ਸਾਰੇ ਪੈਗੰਬਰ ਦੇ ਨਾਮ ਆਏ ਨੇ ਤੇ ਪੈਗੰਬਰਾਂ ਦੀ ਤਾਲੀਮਾਤ ਵੀ ਆਈਆਂ ਨੇ। ਉੱਥੇ ਇੱਕ ਅੱਲਾ ਦੇ ਵਲੀ ਨੇ ਜੋ ਕਿ ਕਈ ਲੋਕ ਕਹਿੰਦੇ ਨੇ ਕਿ ਉਹ ਨਬੀ ਹੈ ਸੀ, ਕਈ ਲੋਕ ਕਹਿੰਦੇ ਨੇ ਉਹ ਨਬੀ ਨਹੀਂ ਹੈ ਸੀ, ਹਜ਼ਰਤ ਲੁਕਮਾਨ ਹਕੀਮ, ਦੁਨੀਆ ਦੇ ਪਹਿਲਾ ਵੱਡਾ ਹਕੀਮ ਜੋ ਕਿ ਹਜ਼ਰਤ ਲੁਕਮਾਨ ਹੋਇਆ। ਉਹਨਾਂ ਦੇ ਬਾਰੇ ਵੇ ਕਿ ਉਹ ਨਬੀ ਨਹੀਂ ਸੀ, ਲੇਕਿਨ ਅੱਲਾ ਦੇ ਬੜੇ ਨੇਕ ਬੰਦੇ ਸੀ। ਫਿਰ ਮੈਂ ਉਹਨਾਂ ਦੀ ਤਾਲੀਮਾਤ ਜਦੋਂ ਪੜ੍ਹੀ ਤੇ ਉਹਨਾਂ ਦੀ ਤਾਲੀਮ ਇਹ ਸੀ ਕਿ ਅੱਲਾ ਦੇ ਨਾਲ ਤੁਸੀਂ ਕਿਸੇ ਨੂੰ ਸ਼ਰੀਕ ਨਹੀਂ ਕਰਨਾ ਤੇ ਆਪਣੇ ਮਾਂ-ਬਾਪ ਦੀ ਖਿਦਮਤ ਕਰਨੀ ਹੈ। ਫਿਰ ਮੈਂ ਹਜ਼ਰਤ ਇਬਰਾਹੀਮ ਅਲੈਹਿੱਸਲਾਮ ਦੀ ਪੜ੍ਹੀ ਤਾਲੀਮ, ਉਹਨਾਂ ਨੇ ਵੀ ਇਹੋ ਹੀ ਕਿਹਾ। ਹਜ਼ਰਤ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ, ਉਹਨਾਂ ਨੇ ਵੀ ਇਹੋ ਹੀ ਕਿਹਾ ਕਿ ਅੱਲਾ ਦੇ ਇਲਾਵਾ ਕੋਈ ਸ਼ਰੀਕ ਨਹੀਂ, ਕੋਈ ਬੁੱਤ ਪ੍ਰਸਤੀ ਨਹੀਂ ਤੁਸੀਂ ਕਰਨੀ। ਫਿਰ ਮੈਂ ਐਂਡ ਤੇ ਇਸ ਨਤੀਜੇ ਤੇ ਪਹੁੰਚਿਆ ਕਿ ਚਾਹੇ ਵਲੀ ਹੋਵੇ, ਚਾਹੇ ਉਹ ਨਬੀ ਹੋਵੇ, ਚਾਹੇ ਉਹ ਪੈਗੰਬਰ ਹੋਵੇ, ਲੇਕਿਨ ਉਹਨਾਂ ਦੀ ਤਾਲੀਮ ਇੱਕ ਏ, ਉਹਨਾਂ ਦਾ ਜੋ ਗਿਆਨ ਏ ਉਹ ਇੱਕ ਏ, ਆਪਾਂ ਉਹਦੇ ਤੇ ਅਮਲ ਕਰਨਾ। ਅਗਰ ਆਪਾਂ ਇਸ ਲੜਾਈ ਝਗੜੇ 'ਚ ਪਾਵਾਂਗੇ ਕਿ ਫਲਾਣਾ ਗੁਰੂ ਏ, ਫਲਾਣਾ ਪੈਗੰਬਰ ਏ ਜਾਂ ਫਲਾਣਾ ਵਲੀ ਏ, ਤੇ ਫਿਰ ਆਪਾਂ ਡਿਫਰੈਂਸ ਕਰਾਂਗੇ, ਤੇ ਜਦੋਂ ਡਿਫਰੈਂਸ ਕਰਾਂਗੇ ਤੇ ਫਿਰ ਉੱਥੇ ਤੁਸੀਂ ਦੇਖਦੇ ਹੋ ਕਿ ਚੀਜ਼ ਕਮ ਹੁੰਦੀ ਏ, ਵੱਧਦੀ ਨਹੀਂ, ਗਿਆਨ ਕਮ ਹੋਏਗਾ।
ਤਫਰੀਕ ਜਾਂ ਮਾਈਨਸ ਇੱਕ ਐਸੀ ਚੀਜ਼ ਹੈ ਜਿਹਦੀ ਵਜ੍ਹਾ ਤੋਂ ਗਿਆਨ ਹੋਵੇ, ਉਹ ਵੀ ਕਮ ਹੋ ਜਾਂਦਾ। ਇਲਮ, ਨੌਲੇਜ, ਕੋਈ ਵੀ ਤੁਹਾਡੀ ਸੀਰਤ ਦੇ ਵਿੱਚ, ਕਿਰਦਾਰ ਦੇ ਵਿੱਚ ਕਮੀ ਆਂਦੀ ਹੈ, ਨਾ ਕਿ ਜ਼ਿਆਦਤੀ ਆਂਦੀ ਹੈ। ਬਹੁਤ ਪਿਆਰਾ ਜਵਾਬ ਇਹਨਾਂ ਨੇ ਦਿੱਤਾ ਦਾ, ਬਹੁਤ ਹੀ ਪਿਆਰਾ। ਆਪਾਂ ਪਹਿਲੇ ਕਥਾ ਸੁਣੀ ਗਿਆਨੀ ਸੰਤ ਸਿੰਘ ਮਸਕੀਨ ਜੀ ਦੀ, ਉਹਨਾਂ ਨੇ ਵੀ guru Ravidas ji ਦੇ ਬਾਰੇ ਦੱਸਿਆ। ਫਿਰ ਉਸ ਤੋਂ ਬਾਅਦ SMTV Simranjot Singh Makkar, ਉਹਨਾਂ ਨੇ ਇੱਕ ਇੰਟਰਵਿਊ ਵਾਸਤੇ ਬੁਲਾਇਆ ਸੀ, ਜੋ ਕਿ ਗਿਆਨੀ ਸੰਤ ਸਿੰਘ ਮਸਕੀਨ ਜੀ ਦੇ ਸਟੂਡੈਂਟ ਹੀ ਸੀ, ਉਹਨਾਂ ਕੋਲ ਗੱਲ ਨਹੀਂ ਬਣੀ। ਫਿਰ ਉਸ ਤੋਂ ਬਾਅਦ ਆਪਾਂ ਭਾਈ ਸਰਬਜੀਤ ਸਿੰਘ ਲੁਧਿਆਣਾ ਦੀ ਇੱਕ ਕਥਾ ਸੁਣੀ, ਉਹਨਾਂ ਦੇ ਕੋਲ ਵੀ ਗੱਲ ਨਹੀਂ ਬਣੀ। ਇਹ ਗਿਆਨੀ ਜੀ ਨੇ, ਇਹਨਾਂ ਨੇ ਬੜੇ ਹੀ ਤਹੱਮਲ ਦੇ ਨਾਲ, ਬੜੇ ਸਬਰ ਦੇ ਨਾਲ ਇਹ ਜਵਾਬ ਦਿੱਤਾ, ਜੋ ਕਿ ਬਹੁਤ ਵੈਲਿਡ ਜਵਾਬ ਲੱਗਾ, ਬਹੁਤ ਅੱਛਾ ਜਵਾਬ ਲੱਗਾ। ਦੋਸਤੋ, ਆਪਾਂ ਅਮਲ ਕਰਨਾ ਹੈ ਉਹ ਲੋਕਾਂ ਦੇ, ਉਹ ਗੁਰੂਆਂ ਦੇ, ਜਾਂ ਜੋ ਵੀ ਵਲੀ ਉੱਲਾ ਗੁਜ਼ਰ ਚੁੱਕੇ ਨੇ, ਜੋ ਕਿ ਉਹਨਾਂ ਦੀ ਤਾਲੀਮਾਤ ਜੋ ਕਿ ਇੱਕ ਰੱਬ ਦੇ ਨਾਲ ਮਿਲਾਂਦੀ ਹੋਵੇ, ਆਪਾਂ ਉਸ ਗੱਲਾਂ ਤੇ ਅਮਲ ਕਰਨਾ, ਆਪਾਂ ਫਰਕ ਨਹੀਂ ਕਰਨਾ। ਮਿਲਨੇ ਆਂ ਨਵੀਂ ਵੀਡੀਓ ਨਾਲ ਦੋਸਤੋ। ਉਮੀਦ ਹੈ ਕਿ ਤੁਹਾਨੂੰ ਇਸ ਵੀਡੀਓ ਦੇ ਵਿੱਚ ਬਹੁਤ ਅੱਛਾ ਜਵਾਬ ਮਿਲਿਆ ਹੋਏਗਾ। ਹੁਣ ਆਪਾਂ ਇੱਥੇ ਵੀਡੀਓ ਦਾ ਕਰਨੇ ਐਂਡ। ਅੱਲਾਹ ਨਿਗਹਿਬਾਨ।